हां जी श्री अकाल तक साहिब ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਅਤੇ ਸ਼੍ਰੀ ਕੇਸਗੜ ਸਾਹਿਬ ਦੇ ਜਥੇਦਾਰ ਨੂੰ ਜਥੇਦਾਰ ਦੀ ਪਦਵੀ ਤੋਂ ਲਾ ਦਿੱਤਾ ਗਿਆ ਹੈ ਅੱਜ ਦੀ ਵੱਡੀ ਖਬਰ ਇਸ ਵਿਸ਼ੇ ਉੱਤੇ ਸੁਣੋ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀ ਕਿਹਾ ਚਲੋ ਸੁਣਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਕੌਮ ਲਈ ਪੰਤਕ ਸੰਸਥਾਵਾਂ ਲਈ اور ਸਭ ਲਈ ਬਲੈਕ ਡੇ ਹੈ ਮਤਲਬ ਕਾਲਾ ਦਿਨ ਹੈ ਦੋ ਤਖਤਾਂ ਦੇ ਜਥੇਦਾਰ ਵੀ ਅੱਜ ਤਬਦੀਲ ਕਰ ਦਿੱਤੇ ਗਏ ਨੇ ਕਾਰਨ 2 ਦਸੰਬਰ ਨੂੰ ਜਾਰੀ ਹੁਕਮਨਾਮਾ ਮੇਰੇ ਤੇ ਇਲਜ਼ਾਮਬਾਜ਼ੀ ਲਈ ਚਲੋ ਮੈਂ ਮੜਾ ਸੀ ਪਰ ਅੱਜ ਦੋਵੇਂ ਤਖਤਾਂ ਦੇ ਜਥੇਦਾਰਾਂ ਨੂੰ ਤਬਦੀਲ ਕਰ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਮੈਨੂੰ ਲਾਉਣ ਪਿੱਛੇ ਵੀ ਮੇਰਾ ਵੀ ਕਰਦਾਰ ਕੁਸ਼ੀ ਕਰਨ ਪਿੱਛੇ ਜਿਹੜਾ ਮੁੱਖ ਕਾਰਨ ਸੀ ਉਹ ਸਿਰਫ ਤੇ ਸਿਰਫ 2 ਦਸੰਬਰ ਦਾ ਹੁਕਮਨਾਮਾ ਸੀ। ਇਸ ਲਈ ਮੈਂ ਇਹਨੂੰ ਅੱਜ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਕਾਲਾ ਦਿਨ ਜਿਹੜਾ ਹੈ ਉਹ ਆਖਦਾ ਹਾਂ। ਸਿੱਖ ਇਤਿਹਾਸ ਦੇ ਵਿੱਚ ਇੱਕ ਘਟਨਾ ਦਾ ਉਲੇਖ ਮਿਲਦਾ ਹੈ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਮਾਫ ਕਰਨਾ ਲੰਮੇ ਜਟਪੁਰੇ ਦੀ ਪਾਵਨ ਧਰਤੀ ਤੇ ਬੈਠੇ ਸੀ ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲੀ ਸੀ ਤੇ ਉਹਨਾਂ ਨੇ ਇੱਕ ਸ਼ਬਦ ਕਿਹਾ ਸੀ ਮੋਹੋਂ ਕਿ ਅੱਜ ਮੁਗਲ ਰਾਜ ਦੀ ਜੜ ਪੁੱਟੀ ਗਈ ਹੈ ਅੱਜ ਸੰਸਥਾਵਾਂ ਦਾ ਦੁਰਉਪਯੋਗ ਕਰਨ ਵਾਲੇ ਪਰਿਵਾਰ ਦੀ ਜੜ ਪੁੱਟੀ ਗਈ ਹੈ ਬਹੁਤ ਮੰਦ ਭਾਗਾ ਫੈਸਲਾ ਅੱਜ ਸੁਣਨ ਨੂੰ ਮਿਲਿਆ। ਪਰ ਵਾਕਈ ਅੱਜ ਇੱਕ ਕਾਲਾ ਦਿਨ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।